ਵਾਲੇ ਦਿਨਾਂ ਵਿੱਚ ਸਾਰੇ ਏਜੰਟ ਧਿਆਨ ਨਾਲ ਇਹ ਗੱਲ ਸੁਣ ਲੈਣ। ਅਸੀਂ ਕਿਸੇ ਨੂੰ ਬਖਸ਼ਣਾ ਨਹੀਂ, ਅਸੀਂ ਕਿਸੇ ਨੂੰ ਛੱਡਣਾ ਨਹੀਂ। ਅਸੀਂ ਮੋਹਾਲੀ ਤੋਂ ਆਉਣ ਵਾਲੇ, ਥੋੜੀ ਜਿਹੀ ਗਰਮੀ ਕਰਕੇ ਅਸੀਂ ਪ੍ਰੋਗਰਾਮ ਬੰਦ ਕਰਿਆ ਹੋਇਆ, ਅਸੀਂ ਮੋਹਾਲੀ ਤੋਂ ਵੱਡੇ ਪ੍ਰੋਗਰਾਮ ਲਿਖਾਂਗੇ, ਉੱਥੋਂ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜਲੂਸ ਕੱਢਾਂਗੇ। ਜਿਹੜੇ ਲੋਕਾਂ ਨੂੰ ਮੈਂ ਗੱਲ ਕਹਿਣਾ ਹੁੰਦਾ, ਮੇਰੇ ਕੋਲੇ ਆਉਂਦੇ ਨੇ ਲੋਕ, ਮੇਰੇ ਕੋਲੇ ਆਉਣ ਤੋਂ ਪਹਿਲਾਂ ਦੋ ਤਿੰਨ ਕਾਰਵਾਈਆਂ ਏਜੰਟਾਂ ਦੇ ਖਿਲਾਫ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਪਿੰਡਾਂ ਦੇ ਵਿੱਚ ਫੋਟੋਆਂ, ਪੋਸਟਰ, ਬੈਨਰ ਕਢਾ ਕੇ ਲਾਓ, ਉਹਨਾਂ ਦਾ ਪੂਰਾ ਜਲੂਸ ਕੱਢੋ। ਇਹ ਤੋਂ ਪਹਿਲਾਂ ਇੱਕ ਧਰਨਾ ਚਲਾਓ। ਹੁਣ ਇਹ ਪਰਿਵਾਰ ਨਾਲ ਮੈਂ ਆ ਕੇ ਖੜਾ, ਪਰਿਵਾਰ ਘੱਟੋ ਘੱਟ ਧਰਨੇ ਦੇ ਉੱਪਰ ਤਾਂ ਚਲਾ ਰਿਹਾ ਸੀ ਨਾ, ਬੈਠਾ ਤਾਂ ਹੈਗਾ ਸੀ ਨਾ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਆਪ ਵੀ ਲੋਕ ਕਰਨ, ਆਪ ਵੀ ਜਿਹੜੇ ਸਾਰੇ ਲੋਕ ਸਹਿਯੋਗ ਦੇਣ, ਇਹ ਪੰਜਾਬ ਦੇ ਵਿੱਚੋਂ ਏਜੰਟ ਮਾਫੀਆ ਖਤਮ ਕਰੀਏ, ਮਾਫੀਆ ਦੀ ਜੜ ਪੱਟੀਏ। ਇਹ ਸਾਰਿਆਂ ਨੂੰ ਲੋੜ ਹੈ, ਪੰਜਾਬ ਦੀ ਇਸ ਟਾਈਮ ਬਹੁਤ ਵੱਡੀ ਲੋੜ ਬਣੀ ਹੋਈ ਹੈ। ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਇੱਕ ਇੱਕ ਗੱਲ ਹੋਰ ਕਰਨੀ ਸੀ, ਜਿਸ ਤਰ੍ਹਾਂ ਧਰਨਾ ਇਹਦੇ ਪਿੰਡ ਵਿੱਚ ਲੱਗਿਆ ਹੋਇਆ, ਆਮ ਹੁੰਦਾ ਪਿੰਡ ਦੇ ਲੋਕਾਂ ਦਾ ਬਹੁਤ ਵਿਰੋਧ ਹੁੰਦਾ ਕਿ ਕਿਉਂ ਧਰਨਾ ਲਾਇਆ, ਇੱਥੇ ਕੀ ਮਾਮਲਾ ਜੀ?
ਹਾਂਜੀ ਵੀਰੇ, ਹਾਂਜੀ ਵੀਰੇ, ਇੱਥੇ ਮਾਮਲਾ ਇਹ ਆ ਬਾਈ, ਪਿੰਡ ਦੇ ਬੱਚੇ ਬੱਚੇ ਨੇ ਸਾਥ ਦਿੱਤਾ ਕਿ ਇਹ ਠੱਗ ਨੇ, ਇਹਨਾਂ ਨੇ ਠੱਗੀ ਮਾਰੀ ਆ। ਸਾਰੇ ਪਿੰਡ ਨੇ, ਨਗਰ ਨੇ ਸਾਥ ਦਿੱਤਾ। ਨਗਰ ਹੋਰ ਬਹੁਤ ਸਾਰੀਆਂ ਕਾਰਵਾਈਆਂ ਕਰਾਉਣ ਲਈ ਜਾ ਰਿਹਾ। ਨਗਰ ਨੇ ਇੱਥੇ ਤੱਕ ਗੱਲ ਕਹਿਤੀ ਪਰਿਵਾਰ ਨੂੰ ਵੀ ਭਾਈ ਜੇ ਤੁਸੀਂ ਪੈਸੇ ਨਹੀਂ ਦੇ ਸਕਦੇ ਤਾਂ ਅਸੀਂ ਪਿੰਡ ਦੇ ਵਿੱਚ ਫੰਡ ਇਕੱਠਾ ਕਰਕੇ ਦੇ ਦਈਏ। ਹੁਣ ਇਦੋਂ ਹੋਰ ਨਗਰ ਕੀ ਦੇਵੇ, ਇਦੋਂ ਹੋਰ ਬੇਇੱਜ਼ਤੀ ਦੀ ਗੱਲ ਕੀ ਹੋ ਸਕਦੀ ਹੈ?
ਇੱਕ ਹੋਰ ਸਿੱਧੂ ਸਾਹਿਬ, ਜਿਸ ਤਰ੍ਹਾਂ ਜਿਹੜਾ ਆ ਉਹ ਆਪ ਦੀ ਧੁੱਪ ਦੇ ਵਿੱਚ ਦੇਰ ਸ਼ਾਮ ਤੱਕ ਚੱਲਿਆ ਇਹ ਪ੍ਰੋਟੈਸਟ, ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਔਰ ਜਿਹੜਾ ਸਿਵਲ ਪ੍ਰਸ਼ਾਸਨ ਦੀ, ਕਿਉਂਕਿ ਐਸਡੀਐਮ ਦਾ ਹੋਣਾ ਬਹੁਤ ਜ਼ਰੂਰੀ ਸੀ, ਸਿਵਲ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਤੁਹਾਡੀ ਡੀਐਸਪੀ ਸਾਹਿਬ ਨਾਲ ਜਿਹੜੀ ਮੀਟਿੰਗ ਆ ਉਹ ਏਸੀ ਹਾਲ ਦੇ ਵਿੱਚ ਹੁੰਦੀ ਆ, ਤੇ ਜਿਹੜਾ ਡੀਐਸਪੀ ਆ ਉਹ ਇੱਥੇ ਮੂੰਹ ਦਿਖਾ ਕੇ ਚਲਾ ਗਿਆ, ਤੇ ਇਹਦੀ ਇਹਨਾਂ ਦੀ ਦੋਵਾਂ ਦੀ ਕਾਰਗੁਜ਼ਾਰੀ ਕੀ ਰਹੀ ਹੈ?
ਹਾਂਜੀ, ਸਭ ਤੋਂ ਪਹਿਲਾਂ ਦੀ ਇਹਨਾਂ ਦੀ ਕਾਰਗੁਜ਼ਾਰੀ, ਪੁਲਿਸ ਦੀ ਕਾਰਵਾਈ ਤੋਂ ਪਹਿਲਾਂ, ਪੁਲਿਸ ਦੀ ਕਾਰਵਾਈ ਤੇ ਵੀ ਗੱਲ ਕਰਨਾ, ਐਸਡੀਐਮ ਦੀ ਕਾਰਵਾਈ ਤੇ ਵੀ ਗੱਲ ਕਰਨਾ। ਇਸ ਤੋਂ ਪਹਿਲਾਂ ਜਿਹੜੀ ਕਾਰ ਜਿਹੜੀ ਕਾਰਗੁਜ਼ਾਰੀ ਆ ਨਾ, ਆਪਾਂ ਨੂੰ ਖਾਸ ਕਰਕੇ ਜਿਹੜੇ ਆਪਣੇ ਜਿਹਨੇ ਆਪਣੇ ਵੋਟਾਂ ਲੈਣ ਵੇਲੇ ਆਪਣੇ ਆ ਕੇ ਲਾਵਾਂ ਚੜਦੇ ਨੇਗੇ, ਉਹਨਾਂ ਤੇ ਗੱਲ ਕਰਨੀ ਬਣਦੀ ਹੈ। ਕਿੰਨੇ ਪਿੰਡਾਂ ਦਾ ਇੱਥੇ ਇਕੱਠ ਹੋਇਆ, ਜਿਹੜੇ ਵੋਟਾਂ ਲੈਣ ਵਾਲੇ ਆ ਕੇ ਲੋਕਾਂ ਦੇ ਲੁੱਲਣੇ ਕਰਦੇ ਨੇ, ਪੈਰੀਂ ਹੱਥ ਲਾਉਂਦੇ ਨੇ, ਕੀ ਇੱਥੇ ਚੁਣੇ ਹੋਏ ਐਮਐਲਏ ਦਾ ਫਰਜ਼ ਨਹੀਂ ਸੀ ਬਣਦਾ? ਜੇਕਰ ਚੁਣਿਆ ਹੋਇਆ ਜਿਹੜਾ ਨੁਮਾਇੰਦਾ ਹੈ, ਜਿਹਨੂੰ ਅਸੀਂ ਵੋਟਾਂ ਪਾਈਆਂ ਨੇਗੀਆਂ, ਜਿਹਨੂੰ ਅਸੀਂ ਕੁਰਸੀ ਤੇ ਬਿਠਾਇਆ ਹੈ, ਜੇ ਉਹ ਆ ਕੇ ਗੱਲ ਸੁਣਦਾ ਤਾਂ ਪ੍ਰਸ਼ਾਸਨ ਨੇ ਵੀ ਤਾਂ ਆਪੀ ਆਉਣਾ ਸੀ ਭੱਜਿਆ ਭੱਜਿਆ। ਇਹ ਗੱਲ ਸਭ ਤੋਂ ਪਹਿਲਾਂ ਸਾਨੂੰ ਸਾਡੇ ਲੋਕਾਂ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਵੀ ਐਡਾ ਵੱਡਾ ਪਿੰਡਾਂ ਦਾ ਇਕੱਠ ਹੋਵੇ, ਵੋਟਾਂ ਦੇ ਸਾਡੇ ਲਾਵਾਂ ਚੜਦੇ ਫਿਰਦੇ ਨੇ ਨੇ। ਅੱਜ ਇੱਥੋਂ ਦਾ ਆ ਕੇ ਮੌਜੂਦਾ ਐਮਐਲਏ ਨੇ ਗੱਲ ਨਹੀਂ ਸੁਣੀ। ਧੂਰੀ ਦੇ ਐਮਐਲਏ ਨੂੰ ਵੀ ਚਾਹੀਦਾ ਸੀਗਾ, ਜਿੱਥੇ ਕੋਈ ਮੁੱਖ ਮੰਤਰੀ ਦਾ ਇਲਾਕਾ, ਉੱਥੇ ਮੁੱਖ ਮੰਤਰੀ ਜਿੱਤਿਆ ਹੋਇਆ, ਇੱਥੋਂ ਦਾ ਜਿਹੜਾ ਰਾਏਕੋਟ ਦਾ ਇੱਥੋਂ ਬਣਦਾ ਰਾਏਕੋਟ ਦਾ ਐਮਐਲਏ, ਉਹਦਾ ਵੀ ਇੱਥੇ ਆਉਣ ਦਾ ਹੱਕ ਬਣਦਾ ਸੀਗਾ। ਜੇਕਰ ਚੁਣੇ ਹੋਏ ਨੁਮਾਇੰਦੇ ਇੱਥੇ ਆ ਸਕਦੇ ਨੇ, ਆਉਣ ਤਾਂ ਪ੍ਰਸ਼ਾਸਨ ਤਾਂ ਆਪੀ ਆਊ। ਠੀਕ ਹੈ ਨਾ ਗੱਲ? ਮੈਂ ਹੁਣ ਤੁਸੀਂ ਦੇਖੋ ਕਿੰਨੇ ਕੰਮ ਛੱਡ ਕੇ ਆਇਆ ਮੈਂ, ਉਹਦੇ ਬੁੱਧਵਾਰ ਨੂੰ ਪਿੰਡ ਦੇ ਵਿੱਚ ਬਹਿਣਾ। ਜੇ ਕੋਈ ਚੰਗਾ ਰਾਜਨੀਤਿਕ ਚੰਗਾ ਐਮਐਲਏ ਹੋਵੇ, ਇਹ ਆਪਦੇ ਪਿੰਡਾਂ ਦੇ ਵਿੱਚ ਬਿਠਾ ਕੇ ਮਸਲੇ ਹੱਲ ਕਰਾ ਸਕਦਾ। ਜਦੋਂ ਝੂਠੇ ਪਰਚੇ ਕਰਾਉਣੇ ਨੇ ਇਹਨਾਂ ਨੇ ਉੱਪਰ, ਜਦੋਂ ਸਾਡੇ ਵਰਗੇ ਦੇ ਉੱਪਰ ਝੂਠੇ ਕਿਤੇ ਚੈਨੀ ਚੋਰ ਬਣਾਉਣਾ, ਕਿਤੇ ਕੁਛ ਬਣਾਉਣਾ, ਉਦੋਂ ਝੂਠੀਆਂ ਧਾਰਾਵਾਂ ਕਿਵੇਂ ਲੈਤੀਆਂ ਨੇ? ਜੇਕਰ ਹੁਣ ਇਹਦੇ ਉੱਪਰ ਸਖਤ ਧਾਰ ਕਾਰਵਾਈ ਹੋਵੇ, ਇਹ ਬੰਦਾ ਕਿੱਧਰੋਂ ਭੱਜੂਗਾ?
ਇਹਦੇ ਉੱਪਰ ਫੜ ਕੇ ਗੋਲੀਆਂ ਦਾ ਪਰਚਾ ਪਾਇਆ, ਜਿਵੇਂ ਮੇਰੇ ਉੱਪਰ ਕਿਤੇ ਚੈਨੀ ਚੋਰ ਬਣਾਤਾ, ਕਿਤੇ ਕੁਛ ਬਣਾਤਾ। ਇਹ ਤਾਂ ਆਪੀ ਆਰਾਮ ਦਾ ਇਹਨੂੰ ਵੀ ਜਾ ਕੇ ਬਰਫ਼ ਤੇ ਪਾਇਆ ਹੁੰਦਾ, ਇਹਨੂੰ ਬਰਫ਼ ਤੇ ਜਾ ਕੇ ਉਲਟਾਇਆ ਹੁੰਦਾ। ਹੁਣ ਇੱਥੋਂ ਦੀ ਆਪਣਾ ਮੈਂ ਪਿਛਲੇ ਦਿਨਾਂ ਦੀ ਗੱਲ ਦੱਸਦਾ ਬਾਈ, ਆ ਆਪਣਾ ਲੁਧਿਆਣੇ ਦੀ ਏਜੰਟ ਹੈ, ਲੁਧਿਆਣੇ ਦੀ ਏਜੰਟ ਆ, ਮੇਰੇ ਉੱਪਰ ਉਹਨਾਂ ਨੇ ਪੁਲਿਸ ਨੇ ਕਾਰਵਾਈ ਕਰਤੀ, ਕਹਿੰਦੇ ਤੂੰ ਉਹਨੂੰ ਧਮਕੀ ਦਿੱਤੀ, ਦਿੱਤਾ ਜੋ ਦਿੱਤਾ, ਚਲੋ ਮੈਂ ਉਹ ਭੁਗਤ ਲੂੰਗਾ। ਮੈਂ ਪਹਿਲੀ ਗੱਲ ਕੋਈ ਧਮਕੀ ਨਹੀਂ ਦਿੱਤੀ, ਉਹਨੇ ਝੂਠਾ ਪਰਚਾ ਕਰਾਇਆ ਮੇਰੇ ਤੇ ਕਰਤਾ। ਮੈਨੂੰ ਉਸ ਪਰਚੇ ਦੇ ਵਿੱਚ ਜਾ ਕੇ ਕਿੰਨਾ ਜਾ ਕੇ ਪੁਲਿਸ ਨੇ ਟੌਰਚਰ ਕੀਤਾ, ਪਰ ਉਹਦੇ ਉੱਪਰ ਅੱਠ ਨੌ ਪਰਚੇ ਸੀ ਕਰਵਾਤੇ, ਕਿੰਨੇ ਵਾਰੀ ਉਹਦੇ ਬਾਅਦ ਧਰਨਾ ਲਾਏ, ਇੱਕ ਵਾਰੀ ਜਦੋਂ ਭੱਜ ਨੇ ਇੱਕ ਵਾਰੀ ਪੁਲਿਸ ਨੇ ਗ੍ਰਿਫਤਾਰੀ ਨਹੀਂ ਗ੍ਰਿਫਤਾਰੀ ਨਹੀਂ ਪਾਈ। ਦੱਸੋ ਜੀ, ਇੱਕ ਵਾਰੀ ਵੀ ਉਹਦੀ ਅਰੈਸਟ ਨਹੀਂ ਪਾਈ। ਦੱਸੋ ਜੀ ਕਿੱਧਰ ਨੂੰ ਜਾਈਏ? ਇਹ ਹਾਲਾਤ ਨੇ ਪੰਜਾਬ ਦੇ।
ਤੁਹਾਨੂੰ ਲੱਗਦਾ ਕਿ ਜੇ ਤੁਸੀਂ ਨਾ ਆਉਂਦੇ ਤਾਂ ਕੋਈ ਅਣਸੁਖਾਵੀਂ ਘਟਨਾ ਵਾਪਰ?
ਬਿਲਕੁਲ ਬਾਈ ਜੀ, ਮੈਂ ਅਜੇ ਤਾਂ ਮੈਂ ਮਾਂ ਦੀ ਮਿੰਨਤਾਂ ਕੱਢੀਆਂ, ਇਹ ਮਾਂ ਕੱਲ ਨੂੰ ਪੁੱਤ ਕਿੱਥੇ ਮਾਂ ਦਿਖਾਉਂਦਾ, ਮਾਂ ਕਿੱਥੋਂ ਭਾਲਦਾ, ਪਿਓ ਕਿੱਥੇ ਭਾਲਦਾ। ਬਿਲਕੁਲ ਇਹਨਾਂ ਨੇ ਖੁਦ ਇਹਨਾਂ ਨੂੰ ਛਾਲ ਮਾਰਨ ਨੂੰ ਤਿਆਰ ਖੜੇ ਜੀ ਉੱਥੋਂ। ਇਹ ਤਾਂ ਮੈਂ ਮਿੰਨਤਾਂ ਤਰਲੇ ਕੱਢੇ ਵੀ ਕੋਈ ਗੱਲ ਨਹੀਂ, ਆਪਾਂ ਖੜੇ ਆ, ਆਪਾਂ ਜਿੰਨੇ ਵੀ ਜੋਗਰੇ ਆਪਾਂ ਇਸ ਮਸਲੇ ਦਾ ਹੱਲ ਕੋਈ ਨਾ ਕੋਈ ਕੱਢਦੇ ਆ। ਜੇ ਮਾਂ ਜਾਨ ਤੋਂ ਉੱਪਰ ਤਾਂ ਕੁਝ ਨਹੀਂ ਹੈਗਾ, ਜੇ ਜਾਨ ਚਲੀ ਜਾਂਦੀ ਕੀ ਕਰਦੇ ਦੱਸੋ? ਇਹ ਬਦਲ ਵਾਪਰ ਨਹੀਂ ਜਿੱਥੇ। ਧੰਨਵਾਦ ਬਾਈ ਮੀਡੀਆ ਦਾ ਬਹੁਤ ਬਹੁਤ ਮਿਹਰਬਾਨੀ।